ਫਿਲੌਰ ਵਿਖੇ ਬੀਤੇ ਦਿਨੀ ਜੈਸਮੀਨ ਨਾਮਕ ਨੌਜਵਾਨ ਦੀ ਸੜਕ ਹਾਦਸੇ ਦੌਰਾਨ ਜ਼ਖਮੀ ਹੋਣ ਉਪਰੰਤ ਜਲੰਧਰ ਦੇ ਨਿੱਜੀ ਹਸਪਤਾਲ ਵਿਖੇ ਦੌਰਾਨ ਇਲਾਜ ਮੌਤ ਹੋ ਗਈ ਸੀ, ਪਰ ਪਰਿਵਾਰਕ ਮੈਂਬਰਾਂ ਵੱਲੋਂ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਉਹਨਾਂ ਦੇ ਪੁੱਤਰ ਦਾ ਕਤਲ ਕੀਤਾ ਗਿਆ ਹੈ। ਮ੍ਰਿਤਕ ਜਸਮੀਨ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤਰ ਆਪਣੇ ਜਿਸ ਦੋਸਤ ਨਾਲ ਘਰੋਂ ਗਿਆ ਸੀ, ਉਸ ਦੇ ਸਰੀਰ ਤੇ ਕੋਈ ਵੀ ਸੱਟ ਦਾ ਨਿਸ਼ਾਨ ਨਹੀਂ ਹੈ, ਜੋ ਕਿ ਕਾਫੀ ਹੈਰਾਨੀਜਨਕ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਇਸ ਕੇਸ ਦੀ ਤਹਿ ਤੱਕ ਜਾ ਕੇ ਤਫਤੀਸ਼ ਕਰਨ ਦੀ ਮੰਗ ਕੀਤੀ ਹੈ।
ਮਾਮਲਾ ਇਸ ਤਰ੍ਹਾਂ ਜੀ, ਮੇਰੇ ਕਈ ਦਿਨਾਂ ਦੇ ਨਾ ਭਤੀਜੇ ਦੇ ਸੱਟ ਲੱਗੀ ਸੀ, ਜੋ ਕਿ ਗਿਆ ਸੀ ਨਾਲ ਕੋਈ ਮੁੰਡਾ ਸੀ, ਉਹ ਕਹਿੰਦਾ ਸੀ ਵੀ ਇਹਦਾ ਐਕਸੀਡੈਂਟ ਹੋਇਆ। ਅਸੀਂ ਮੌਕੇ 'ਤੇ ਆਣ ਕੇ ਸਾਰਾ ਕੁਝ ਦਿਖਾ ਲਿਆ, ਨਾਲ ਪ੍ਰਸ਼ਾਸਨ ਨੂੰ ਵੀ ਲੈ ਕੇ ਆਏ ਹਾਂ। ਉਹ ਦੇਖਿਆ ਵੀ ਕੋਈ ਐਕਸੀਡੈਂਟ ਨਹੀਂ ਹੈਗਾ, ਇਹ ਸਿਰਫ ਐਕਸੀਡੈਂਟ ਬਣਾਇਆ ਗਿਆ ਆ। ਐਕਸੀਡੈਂਟ ਬਣਾਇਆ, ਮੌਕਾ ਦੇਖਿਆ ਉਹਨਾਂ ਨੇ ਪੂਰਾ ਤੌਰ 'ਤੇ, ਜਿੱਦਾਂ ਐਕਸੀਡੈਂਟ ਪੂਰਾ ਕੋਈ ਐਕਸੀਡੈਂਟ ਲੱਗਦਾ ਨਹੀਂ ਹੈਗਾ। ਦੇਖੋ ਜੀ, ਇਹਦਾ ਬਲੱਡ ਕਿਤੇ ਹੋਰ ਪਾਸੇ ਖਿਲ ਰਿਹਾ ਜੀ ਅਤੇ ਐਕਸੀਡੈਂਟ ਕਿਤੇ ਹੋਰ ਦਿਖਾ ਰਿਹਾ ਜੀ। ਘੱਟੋ ਘੱਟ ਕੀ ਐਕਸੀਡੈਂਟ ਤੋਂ ਵੀਹ ਕਦਮਾਂ ਉਰੇ ਬਲੱਡ ਖਿਲ ਰਿਹਾ ਪਿਆ, ਜੋ ਕਿ ਪੁਲਿਸ ਵਾਲਿਆਂ ਨੇ ਵੀ ਦੇਖਿਆ, ਸਾਰੇ ਹੋਰ ਬੰਦਿਆਂ ਨੇ ਵੀ ਦੇਖਿਆ। ਇਸ ਕਰਕੇ ਜੀ ਇਹਨਾਂ ਦਾ ਇਰਾਦਾ ਕਤਲ ਹੀ ਕੀਤਾ ਗਿਆ ਸਾਡੇ ਮੁੰਡੇ ਦਾ।
ਮੁੰਡਾ ਭੱਟੀਆਂ ਦਾ ਫਿਲੌਰ ਕਿੱਦਾਂ ਆਇਆ, ਕੀ ਮਾਮਲਾ?
ਭੱਟੀਆਂ ਸੀ ਮੁੰਡਾ, ਆਪਣੇ ਦਾ ਕੋਈ ਹਰਸ਼ ਹਰਸ਼ ਸੀ, ਇਹ ਆਪਸ ਵਿੱਚ ਇੱਕ ਦੂਜੇ ਨੂੰ ਮਿਲਦੇ ਵਰਤਦੇ ਸੀ। ਉਹੀ ਇਹਨੂੰ ਲੈ ਕੇ ਆਇਆ ਉੱਧਰੋਂ, ਉਹੀ ਨਾਲ ਇਹਦੇ ਉੱਧਰੋਂ ਘੁੰਮਦਾ ਫਿਰਦਾ ਸੀ। ਉਹਨਾਂ ਨੇ ਸਾਨੂੰ ਜਿੱਦਾਂ ਕਿ ਹੋਰ ਮੁੰਡੇ ਨੂੰ ਫੋਨ ਕੀਤਾ ਸਾਢੇ ਪੰਜ ਪੰਜ ਕੁ ਵਜੇ ਦੇ ਕਰੀਬ ਨਾ, ਪੰਜ ਵੱਜ ਕੇ ਸਵਾ ਪੰਜ ਵਜੇ ਸਾਨੂੰ ਫੋਨ ਆ ਗਿਆ, ਘਰੇ ਆ ਗਿਆ ਜੀ ਮੁੰਡੇ ਦਾ ਐਕਸੀਡੈਂਟ ਹੋ ਗਿਆ। ਅਸੀਂ ਉਹਦੇ ਇੱਧਰ ਆ ਗਏ ਸਿਵਲ ਹਸਪੀਟਲ ਵੱਲ ਨੂੰ।
ਇਹ ਸ਼ਾਮ ਦੀ ਗੱਲ ਹੈ, ਸਵੇਰ ਦੀ?
ਸਵੇਰੇ ਤੜਕੇ ਦੀ ਜੀ, ਸਵੇਰੇ ਤੜਕੇ ਦਾ ਕਹਿੰਦੇ ਐਕਸੀਡੈਂਟ ਹੋਇਆ ਜੀ। ਇਹ ਨਹੀਂ ਪਤਾ ਵੀ ਘਰੋਂ ਤਾਂ ਮੁੰਡਾ ਤਾਂ ਗਏ ਸੀ ਨਾਲ ਪਿੰਡ ਗਿਆ ਸੀ, ਬਸਤੀ ਨੂੰ ਕਹਿੰਦਾ ਚੱਲਿਆ ਮੈਂ।
ਘਰੋਂ ਕਿੱਥੇ ਗਿਆ ਸੀ ਮੁੰਡਾ?
ਬਸਤੀ ਤੋਂ ਬਾਅਦ ਸਾਨੂੰ ਸਵੇਰੇ ਇਹ ਗੱਲ ਖਬਰ ਪਹੁੰਚੀ ਹੈ ਵੀ ਤੁਹਾਡੇ ਮੁੰਡੇ ਦਾ ਐਕਸੀਡੈਂਟ ਇੱਥੇ ਹੋ ਗਿਆ।
ਅੱਛਾ ਜੀ, ਹੁਣ ਮੁੰਡੇ ਦਾ?
ਅਤੇ ਮੁੰਡੇ ਦਾ ਡੈੱਥ ਹੋ ਚੁੱਕੀ ਹੈ ਜੀ।
ਅੱਛਾ ਜੀ।
ਠੀਕ ਹੈ ਜੀ, ਸਾਨੂੰ ਇੰਨਾ ਪਤਾ ਕਿ ਫੇਸ 'ਤੇ ਸੱਟ ਲੱਗੀ ਹੈ ਅਤੇ ਸਿਰ 'ਚ ਸੱਟ ਸੀ।
ਤੁਹਾਨੂੰ ਕੀ ਲੱਗਦਾ ਕਿੱਦਾਂ ਮਾਰਿਆ ਗਿਆ?
ਇਹ ਮੁੰਡਾ ਕਿਸੇ ਨੇ ਉਹਦੇ ਵੀ ਜਿੱਦਾਂ ਡੂੰਘੀਆਂ ਸੱਟਾਂ ਮਾਰੀਆਂ ਗਈਆਂ ਸਿਰ ਦੇ ਵਿੱਚ, ਉਹਦੇ ਮੂੰਹ 'ਤੇ ਮਾਰਿਆ ਗਿਆ, ਫਿਰ ਭਾਰੀ ਚੀਜ਼ ਮਾਰੀ ਗਈ ਉਹਦੀ ਫਿਰ।
ਸਿਰ ਦੇ ਵਿੱਚ ਕੋਈ ਭਾਰੀ ਚੀਜ਼ ਮਾਰੀ ਹੈ। ਇੱਕ ਤੁਸੀਂ ਦਰਖਤ ਦਾ ਵੀ ਕੋਈ ਜ਼ਿਕਰ ਕਰ ਰਹੇ ਸੀ ਇੱਥੇ?
ਹਾਂਜੀ, ਉਹ ਕਹਿੰਦੇ ਸੀ ਦਰਖਤ ਨਾਲ ਐਕਸੀਡੈਂਟ ਹੋਇਆ। ਦਰਖਤ ਦੇ ਨਾਲ ਉਹ ਦੇਖਿਆ ਤਾਂ ਸਾਰਿਆਂ ਨੇ ਦੇਖਿਆ ਤਾਂ ਦਰਖਤ ਦੇ ਦਾਤਰ ਨਾਲ ਨਿਸ਼ਾਨ ਲਾਏ ਗਏ।
ਤੇ ਹੁਣ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ?
ਬਸ ਇਹੀ ਇਹੀ ਮੰਗ ਕਰਨੇ ਵੀ ਸਾਨੂੰ ਇਨਸਾਫ ਦਵਾਇਆ ਜਾਵੇ ਜਲਦ ਤੋਂ ਜਲਦ, ਉਹ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ ਜੋ ਮੁੰਡੇ ਨਾਲ ਸੀ।
ਉੱਥੇ ਹੀ ਇਸ ਸੰਬੰਧੀ ਥਾਣਾ ਫਿਲੌਰ ਦੇ ਐਸਐਚਓ ਸੁਖਦੇਵ ਸਿੰਘ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣ ਲਓ।
ਇਹ ਭੱਟੀਆਂ ਦਾ ਨੌਜਵਾਨ ਜੋ ਜੈਸਮੀਨ ਉਰਫ ਗੋਲਾ, ਜ਼ਿਲ੍ਹਾ ਲੁਧਿਆਣਾ ਦਾ, ਜਿਸ ਦਾ ਦੋਸਤ ਹਰਸ਼ ਸੋਨੀ ਵਾਸੀ ਅਪਰਾ ਸੀ, ਜੋ ਇਹ ਇਕੱਠੇ ਮਿਤੀ ਚਾਰ ਪੰਜ ਦੀ ਰਾਤ ਨੂੰ ਪਹਿਲਾਂ ਲੁਧਿਆਣੇ ਘੁੰਮਦੇ ਰਹੇ, ਬਾਅਦ ਵਿੱਚ ਇਹ ਅਪਰੇ ਆਏ ਸੀ। ਅਪਰੇ ਜਾਂਦੇ ਹੋਏ ਇਹਨਾਂ ਦਾ ਜੋ ਰੋਡ ਐਕਸੀਡੈਂਟ ਹੋਣ ਬਾਰੇ ਸਮਾਚਾਰ ਮਿਲਿਆ ਸੀ, ਜੋ ਦਰਖਤ ਵਿੱਚ ਵੱਜਣ ਕਾਰਨ ਮੋਟਰਸਾਈਕਲ 'ਤੇ ਉਹਦੇ ਸਿਰ ਵਿੱਚ ਗਹਿਰੀ ਸੱਟ ਲੱਗੀ ਸੀ, ਜੋ ਮੌਕੇ ਤੇ ਇੱਕ ਸੌ ਅੱਠ ਐਂਬੂਲੈਂਸ ਨੇ ਇਹਨਾਂ ਨੂੰ ਚੁੱਕ ਕੇ ਲੈ ਕੇ ਗਏ।
ਜੋ ਮੌਕੇ ਤੇ ਉਹਦੇ ਡੱਬ ਵਿੱਚ ਇੱਕ ਪਿਸਟਲ ਸੀ, ਜਿਸ ਦੀ ਰਾਹਗੀਰ ਨੇ ਜੋ ਫੋਟੋ ਬਣਾਈ ਸੀ। ਉਪਰੰਤ ਇਹ ਜੋ ਹਰਸ਼ ਸੋਨੀ ਸੀ, ਇਹਦੇ ਕੋਲ ਵੀ ਇੱਕ ਰਿਵਾਲਵਰ ਸੀ, ਜੋ ਇਹ ਦੋਨੇ ਰਿਵਾਲਵਰ ਲੈ ਕੇ ਹਸਪੀਟਲ ਪਹੁੰਚਾ ਤੇ ਇੱਥੋਂ ਖਿਸਕ ਗਿਆ। ਉਸੇ ਦੌਰਾਨ ਜੋ ਜੈਸਮੀਨ ਦੀ ਡੈਥ ਮਿਤੀ ਦਸ ਸੱਤ ਨੂੰ ਹੋ ਗਈ ਸੀ, ਜਿਸ ਦੇ ਵਾਰਸਾਂ ਨੇ ਇਹ ਜੋ ਸ਼ੱਕੀ ਹਾਲਾਤਾਂ ਨੂੰ ਵੇਖਦੇ ਹੋਏ ਪੁਲਿਸ ਕੋਲ ਜਿਹੜਾ ਮਾਰ ਦੇਣ ਦੀ ਨੀਅਤ ਨਾਲ ਜੋ ਤਿੰਨ ਸੌ ਸੱਤ ਦੇ ਮੁਤਾਬਕ ਇੱਕ ਸੌ ਨੌ ਬੀ ਐਨ ਐਸ ਤਹਿਤ ਕੇਸ ਦਰਜ ਕਰਵਾਇਆ ਸੀ, ਜਿਸ ਦੀ ਡੈਥ ਹੋਣ ਉਪਰੰਤ ਉਹਨੂੰ ਅਸੀਂ ਜੁਰਮ ਤਰਮੀਮ ਇੱਕ ਸੌ ਤਿੰਨ ਬੀ ਐਨ ਐਸ ਵਿੱਚ ਜੋ ਕੀਤਾ ਗਿਆ ਸੀ, ਜਿਸ ਵਿੱਚ ਦੌਰਾਨੇ ਇਨਵੈਸਟੀਗੇਸ਼ਨ ਜੋ ਦੋਸ਼ੀ ਹਰਸ਼ ਸੋਨੀ ਵਾਸੀ ਅਪਰਾ ਨੂੰ ਅਰੈਸਟ ਕੀਤਾ ਗਿਆ ਸੀ, ਜਿਸ ਕੋਲੋਂ ਸਾਡੇ ਚੌਕੀ ਇੰਚਾਰਜ ਐਸ I Sukhwinderpal Singh ਨੇ ਦੋ ਰਿਵਾਲਵਰ ਬਰਾਮਦ ਕੀਤੇ ਆ, ਜੋ ਉਸ ਮੁਕੱਦਮੇ ਵਿੱਚ ਵੀ ਉਹਦੀ ਪੁੱਛਗਿੱਛ ਚੱਲ ਰਹੀ ਆ, ਜੋ ਪੁਲਿਸ ਰਿਮਾਂਡ ਤੇ ਸੀ। ਅੱਜ ਉਹਦਾ ਪੁਲਿਸ ਰਿਮਾਂਡ ਖਤਮ ਹੋ ਰਿਹਾ, ਜੋ ਇਸ ਕਤਲ ਦੇ ਮੁਕੱਦਮੇ ਵਿੱਚ ਵੀ ਉਹਦੀ ਪੁੱਛਗਿੱਛ ਚੱਲ ਰਹੀ ਆ। ਅਜੇ ਦੁਬਾਰਾ ਉਹਦਾ ਪੁਲਿਸ ਰਿਮਾਂਡ ਦੀ ਡਿਮਾਂਡ ਕੀਤੀ ਜਾ ਰਹੀ ਆ। ਅਜੇ ਇਹ ਅਸੀਂ ਕਿਸੇ ਕੰਪਲੀਟ ਸਿੱਟੇ ਤੇ ਨਹੀਂ ਪੁੱਜੇ। ਜੋ ਉਸਨੇ ਹੁਣ ਤੱਕ ਪੁੱਛਗਿੱਛ ਤੇ ਇਹੀ ਦੱਸ ਰਿਹਾ ਕਿ ਐਕਸੀਡੈਂਟ ਹੋਇਆ ਸੀ। ਅਜੇ ਅਸੀਂ ਇਸ ਬਾਰੇ ਕੋਈ ਸਪਸ਼ਟ ਤੌਰ ਤੇ ਨਹੀਂ ਕੁਛ ਦੱਸ ਸਕਦੇ।
ਜਿੱਥੇ ਤੱਕ ਤੁਸੀਂ ਦੱਸਿਆ ਵੀ ਦੋ ਰਿਵੋਲਵਰ ਬਰਾਮਦ ਹੋਏ ਆ, ਜਿਹੜੇ ਮੁੰਡੇ ਦਾ ਕਤਲ ਹੋਇਆ ਉਹਦੇ ਕੋਲ ਵੀ ਸੀ?
ਹਾਂਜੀ, ਇੱਕ ਉਹਦੇ ਡੱਬ ਵਿੱਚ ਸੀ ਜਦੋਂ ਸਟ੍ਰੈਚਰ ਦੇ ਉੱਤੇ ਪਿਆ ਸੀ।
ਸਰ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ?
ਇਹਨਾਂ ਦੀ ਬੈਕਗ੍ਰਾਉਂਡ, ਇਹ ਦੋਨੇ ਜਿਹੜੇ ਆ, ਇਹ ਮਰਨ ਵਾਲਾ ਮੁੰਡਾ ਜਿਹੜਾ ਅਰਮੀਨੀਆ ਤੋਂ ਆਇਆ ਸੀ ਡਿਪੋਰਟ ਹੋ ਕੇ, ਇਹਦਾ ਇਹ ਇਕੱਠੇ ਦੇ ਦੋਸਤ ਨੇ।
ਸਰ, ਇਹਨਾਂ ਦੀ ਅਪਰਾਧਿਕ ਛਵੀ ਹੈਗੀ ਹੈ, ਕੋਈ ਕੇਸ ਵਗੈਰਾ ਪਹਿਲਾਂ ਜਾਂ?
ਤੇ ਅੱਪਰੇ ਵਾਲੇ ਦੇ ਖਿਲਾਫ ਇੱਕ ਤੇਈ ਚੌਵੀ ਦਾ ਝਗੜੇ ਦਾ ਕੇਸ ਹੈਗਾ।